Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਾਟਨ ਦਾ ਸੂਟਾਂ ਵਾਲੀ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਕਾਟਨ ਦੀ ਸੂਟਾਂ ਵਾਲੀ ਵੈਰਾਈਟੀ, ਮੈਚਿੰਗ ਸੂਟ ਹੈ ਜੀ ਇਹ ਕਾਟਨ ਦਾ, ਬਿਲਕੁਲ ਵਧੀਆ ਕੱਪੜੇ ਦਿੱਤੇ ਹੈ ਜੀ ਗਰਮੀ ਵਾਲਾ। ਮਾਰਕੀਟ 'ਚ ਵਿਕੇ 450 ਦਾ, ਵਿਕੇ 500 ਦਾ, ਸਾਡਾ ਰੇਟ ਹੈ 300 ਰੁਪਈਆ ਜੀ। ਇਹ 300 ਰੁਪਏ ਦੇ ਵਿੱਚ ਕੈਮਰਿਕ ਕਾਟਨ ਦੇ ਉੱਤੇ ਮੈਚਿੰਗ ਸੂਟ ਹੈ ਜੀ ਇਹ, ਬਿਲਕੁਲ ਮੈਚਿੰਗ ਸੂਟ, ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। 300 ਰੁਪਏ ਦੇ ਸੂਟ ਕਰਤਾ ਜੀ ਇਹ Bhraava Di Hatti ਦੇ ਉੱਤੇ ਜੀ। ਬਿਲਕੁਲ ਕੈਮਰਿਕ ਕਾਟਨ ਦਾ ਕੱਪੜਾ ਜੀ, ਬਹੁਤ ਵਧੀਆ ਕੁਆਲਿਟੀ ਦੇ ਉੱਤੇ ਹੈਗਾ। ਬਹੁਤ ਰੰਗਾਂ ਦੇ ਵਿੱਚ ਤੇ ਡਿਜ਼ਾਈਨਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। ਮੈਚਿੰਗ ਸੂਟ ਹੈ ਜੀ ਇਹ, ਆ ਸਲਵਾਰ ਤੇ ਕਮੀਜ਼ ਸਿਰਫ 300 ਚ ਕਰਤਾ ਜੀ ਇਹ ਸੂਟ ਇਹ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। ਭਾਰੀ ਸੇਲ ਮੇਲੇ ਦੇ ਉੱਤੇ ਜੀ ਸਿਰਫ 300 ਰੁਪਏ ਦੇ ਵਿੱਚ ਮੈਚਿੰਗ ਸੂਟ ਕੈਮਰਿਕ ਕਾਟਨ ਦਾ। Bhraava Di Hatti ਦੇ ਉੱਤੇ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਵਾਲੀ ਸਕੀਮ ਵੀ ਚੱਲ ਰਹੀ ਹੈ ਜੀ ਨਾਲ ਨਾਲ। ਰੇਟ ਉਹੀ ਸਸਤਾ ਮਿਲਣਾ ਕੱਪੜੇ ਦਾ, ਟਰਾਲੀ ਬੈਗ ਦੀ ਸਕੀਮ ਨਾਲ ਨਾਲ ਚੱਲ ਰਹੀ ਹੈ ਜੀ Bhraava Di Hatti ਦੇ ਉੱਤੇ। Bhraava Di Hatti ਦੇ ਉੱਤੇ ਹਰ ਕਿਸਮ ਦੇ ਕੱਪੜੇ ਦੀ ਭਾਰੀ ਸੇਲ ਚੱਲ ਰਹੀ ਹੈ ਜੀ। ਹਰ ਕਿਸਮ ਦੇ ਕੱਪੜੇ ਦੀ ਭਾਰੀ ਸੇਲ ਮੇਲਾ ਚੱਲ ਰਿਹਾ ਜੀ Bhraava Di Hatti ਦੇ ਉੱਤੇ ਜੀ। Bhraava Di Hatti, bus stand road, Maur Mandi. ਭਾਰੀ ਸੇਲ ਮੇਲਾ Bhraava Di Hatti ਦੇ ਉੱਤੇ ਜੀ। ਕੈਮਰਿਕ ਕਾਟਨ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਲੱਗ ਗਿਆ ਜੀ। ਮੈਚਿੰਗ ਸੂਟ ਹੈ, ਸਿਰਫ 300 ਰੁਪਏ ਦੇ ਵਿੱਚ ਕਰਤਾ ਜੀ ਇਹ, 300 ਰੁਪਏ ਦੇ ਵਿੱਚ। Bhraava Di Hatti ਦੇ ਉੱਤੇ ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲ ਰਿਹਾ ਹੈਗਾ, ਭਾਰੀ ਸੇਲ ਮੇਲਾ।